ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਹਰ ਰੋਜ਼ ਕਿਸੇ ਨਾ ਕਿਸੇ ਬੱਚੇ ਦੀ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਇਹਨਾਂ ਵੀਡੀਓਜ਼ ਵਿੱਚ ਕੁਝ ਜਵਾਕ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੇ ਨੇ ਤੇ ਉੱਥੇ ਹੀ ਕੁਝ ਜਵਾਕ ਭੋਲੀਆਂ ਭੋਲੀਆਂ ਜਿਹੀਆਂ ਗੱਲਾਂ ਕਰਦੇ ਨੇ, ਜਿਨ੍ਹਾਂ ਨੂੰ ਸੁਣ ਕੇ ਬਹੁਤ ਜ਼ਿਆਦਾ ਹਾਸਾ ਵੀ ਆਉਂਦਾ ਆ। ਤੇ ਹੁਣ ਆ ਇੱਕ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਮੁੰਡਾ ਆਪਣੇ ਪਿਤਾ ਨੂੰ ਇੱਕ ਐਸਾ ਸਵਾਲ ਪੁੱਛ ਲੈਂਦਾ ਆ ਕਿ ਜਿਸ ਨੂੰ ਸੁਣ ਕੇ ਇਸ ਦਾ ਪਿਤਾ ਵੀ ਹੱਸ ਹੱਸ ਕੇ ਦੂਰਾ ਹੋ ਜਾਂਦਾ ਆ। ਤੁਸੀਂ ਵੀ ਦੇਖੋ ਐਸਾ ਕਿਹੜਾ ਸਵਾਲ ਪੁੱਛਿਆ ਇਸ ਮੁੰਡੇ ਨੇ ਆਪਣੇ ਪਿਤਾ ਨੂੰ।
ਪਾਪਾ।
ਹੂੰ।
ਆਪਣੀ ਦਾੜ੍ਹੀ ਕਿੱਦਾਂ ਉੱਗਦੀ ਆ?
ਦਾੜੀ ਕਦੋਂ ਉੱਗਦੀ? ਦਾੜੀ ਆਪੇ ਉੱਗ ਪੈਂਦੀ ਜਦੋਂ ਵੱਡੇ ਹੁੰਦੇ ਬੰਦੇ।
ਅੱਛਾ, ਬੀ ਪਾਉਣਾ ਪੈਂਦਾ ਹੈ?
ਨਹੀਂ, ਬੀ ਨਹੀਂ ਪਾਉਣਾ ਪੈਂਦਾ। ਤੈਨੂੰ ਕਿਹਨੇ ਦੱਸਿਆ ਬੀ ਪਾਉਣਾ ਪੈਂਦਾ ਹੈ?
ਮੈਨੂੰ ਆਪੇ ਪਤਾ ਲੱਗ ਗਿਆ।
ਇਹ ਪੱਠੇ ਥੋੜੀ ਹੈ, ਝੋਨਾ ਥੋੜੀ ਹੈ। ਇਹ ਜਦੋਂ ਬੰਦਾ ਵੱਡਾ ਹੁੰਦਾ ਨਾ, ਜਦੋਂ ਤੂੰ ਵੱਡਾ ਹੋਏਗਾ, ਜਵਾਨ ਹੋਏਗਾ, ਗੱਭਰੂ, ਉਦੋਂ ਆਪੇ ਆ ਜਾਣੀ ਇਹ।